ਕਿਸ ਹਾਲ ਦਾ ਸੀਗਾ ਸਰੀ ਵਿੱਚ ਸਟੂਡੈਂਟ ਬੇਸਡ ਤੇ ਗਿਆ ਸਿੱਖਨੇ ਤੇ 24 ਤੋਂ 25 ਤਰੀਕ ਨੂੰ ਮੇਰੀ 12:00 ਵਜੇ ਗੱਲ ਹੋਈ ਰਤਵਾ ਦੇ ਰੋਟੀ ਖਾਨ ਬੈਠਿਆ ਮੈਂ ਕੰਮ ਤੇ ਸੀਗਾ ਤੇ ਘਰੇ ਰੋਟੀ ਫਾਸ ਕੀ ਗਲੇ ਵਿੱਚ ਤੇ ਕੋਈ ਸੀਗਾ ਨਹੀਂ ਘਰੇ ਤੇ ਜਦੋਂ ਮੈਂ ਸ਼ਾਮ ਨੂੰ ਆਇਆ ਤਾਂ ਤਾਂ تک ਸੀਗਾ ਨਹੀਂ ਮੈਂ ਤੇ ਰਹ ਗਿਆ ਇਹਦਾ ਰਾਈ ਕੋਡ ਤੇ ਡੈਡੀ ਦਾ ਨਾਮ ਹੈਗਾ ਬਲਦੇਵ ਸਿੰਘ ਅਸੀਂ ਨਾਲ ਸਰੀਫ ਹਾਂਜੀ ਅਸੀਂ ਸੇਮ ਹੀ ਸੇਮ ਜਗ੍ਹਾ ਤੇ ਰਹਿੰਦੇ ਸੀ ਇੱਕ ਕਮੋਦੀ ਮਰਦ ਵੀ ਲੱਗੇ ਆਏ ਸੀ ਜੀ ਤੇ ਮਰਦ ਕਦੇ ਕਦੋਂ ਲੱਗੇ ਆਏ ਆ ਅ ਅੱਜ ਹੀ ਲੱਗੇ ਆਏ ਹਾਂਜੀ ਤੇ ਅੱਜ ਹੀ ਸਾਡੇ ਇੱਕ ਰੈਕੋਰਡ ਦੇ ਬਹੁਤ ਮਿਹਨਤੀ ਤੇ ਸਮਾਜ ਸੇਵੀ ਪਰਿਵਾਰ ਰਜਿੰਦਰ ਸਿੰਘ ਕਾਕਾ ਜੀ ਉਹਨਾਂ ਦਾ ਭਤੀਜਾ ਜਜੀ ਸੰਦੀਪ ਸਿੰਘ ਜੋ ਕਿ ਕੈਨੇਡਾ ਦੇ ਵਿੱਚ ਰਹਿੰਦਾ ਸੀਗਾ ਉੱਥੇ ਉਹਨਾਂ ਦੇ ਗਲੇ ਦੇ ਵਿੱਚ ਬੁਰਕੀ ਫਸਣ ਕਰਕੇ ਉੱਥੇ ਉਹਦੀ ਮੌਤ ਹੋ ਗਈ 25 26 ਜੁਲਾਈ ਨੂੰ ਕੈਨੇਡਾ ਦੇ ਵਿੱਚ ਔਰ ਅੱਜ ਉਹਦੀ ਡੈੱਡ ਬੋਡੀ ਇੱਥੇ ਆਈ ਹੈ ਜੋ ਕਿ ਬਹੁਤ ਇੱਕ ਮਨੁਭਾਗੀ ਘਟਨਾ ਸਾਡੇ ਸ਼ਹਿਰ ਲਈ ਔਰ ਜਿਹੜਾ ਇਹ ਪਰਿਵਾਰ ਆ ਬਹੁਤ ਹੀ ਲੋਕਾਂ ਨੂੰ ਮਿਲਣ ਜਾਊਗਾ ਔਰ ਸਮਾਜ ਸੇਵੀ ਪਰਿਵਾਰ ਆ ਸਾਡੇ ਰਜਿੰਦਰ ਸਿੰਘ ਕਾਕਾ ਜੀ ਨੇ ਇਹ ਸਾਰਾ ਜਿਹੜਾ ਸ਼ਮਸ਼ਾਨ ਘਾਟਾ ਇਹ ਵੀ ਆਪਦੇ ਹੱਥੀਂ ਆਪ ਤਿਆਰ ਕਰਾਇਆ ਔਰ ਇਹ ਨਹੀਂ ਪਤਾ ਸੀ ਕਿ ਅੱਜ ਆਪਦੇ ਬੱਚੇ ਇੱਥੇ ਲੈ ਕੇ ਆਉਣਾ ਪਊਗਾ ਇੱਕ ਬਹੁਤ ਹੀ ਮਨੁਭਾਗੀ ਘਟਨਾ ਹੋਈ